ਨਾਲ ਦੇ ਗੁਆਂਢੀਆਂ ਦੇ ਮੁੰਡੇ ਦਾ ਫੋਨ ਆ ਗਿਆ ਸੀਗਾ ਵੀ ਇੱਥੋਂ ਆਪਣੇ ਜਿੰਦੇ ਟੁੱਟੇ ਹੋਏ ਆ। ਸਾਡੇ ਇੱਥੇ ਮਤਲਬ ਲੈਪਟੋਪ ਸੀਗਾ, ਲੈਪਟੋਪ ਲੈ ਗਏ ਜੀ। 6500 ਰੁਪਈਆ ਗੱਲੇ 'ਚ ਪਿਆ ਸੀਗਾ ਜੀ, ਗੱਲੇ 'ਚ ਲੈ ਗਏ। ਬਾਕੀ ਮੋਬਾਇਲ ਪਏ ਸੀਗੇ ਲੋਕਾਂ ਦੇ ਵੀ ਸੀ, ਆਪਦੇ ਵੀ ਸੀ ਪੁਰਾਣੇ ਜੀ, ਉਹ ਸੀ, ਹੋਰ ਸੀ ਮੋਬਾਇਲਾਂ ਦਾ ਸਮਾਨ ਜੀ, ਉਹ ਵੀ ਕਾਫੀ ਲੈ ਗਏ ਜੀ। ਨਾਲ ਦੇ ਗੁਆਂਢੀਆਂ ਦੇ ਦੋ ਸਿਲੰਡਰ ਚੱਕ ਕੇ ਲੈ ਗਏ ਸੀਗੇ ਜਿੰਦੇ ਤੋੜ ਕੇ, ਉਹਨਾਂ ਦਾ ਵੀ ਕੋਈ ਪਤਾ ਨਹੀਂ ਲੱਗਾ ਜੀ ਹਜੇ।
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸ਼ਹਿਰ ਰਾਮਪੁਰਾ ਫੂਲ ਦੇ ਵਿੱਚ ਚੋਰਾਂ ਵੱਲੋਂ ਤੇਜ਼ੀ ਨਾਲ ਚੋਰੀ ਦੀ ਵਾਰਦਾਤਾਂ ਨੂੰ ਦਿੱਤਾ ਜਾ ਰਿਹਾ ਅੰਜਾਮ। ਸ਼ਹਿਰ ਰਾਮਪੁਰਾ ਫੂਲ ਦੇ ਵਿੱਚ ਚੋਰਾਂ ਵੱਲੋਂ ਇੱਕ ਵਾਰ ਫਿਰ ਚੋਰੀ ਕਰਕੇ ਚੋਰਾਂ ਵੱਲੋਂ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ।
ਅਸੀਂ ਰਾਤ ਦੁਕਾਨ ਵਧਾ ਕੇ ਆਏ 8 ਵਜੇ ਅਤੇ ਸਵੇਰੇ ਅਸੀਂ 7 ਵਜੇ ਨਾਲ ਦੇ ਗੁਆਂਢੀਆਂ ਦੇ ਮੁੰਡੇ ਦਾ ਫੋਨ ਆ ਗਿਆ ਸੀਗਾ ਵੀ ਇੱਥੋਂ ਆਪਣੇ ਜਿੰਦੇ ਟੁੱਟੇ ਹੋਏ ਆ, ਕੋਈ ਗੱਲ ਹੋਈ ਆ ਤੇ ਤੁਸੀਂ ਆਏ ਤੇ ਆ ਕੇ ਅਸੀਂ ਦੇਖਿਆ ਜੀ, ਸਾਡੇ ਇੱਥੇ ਮਤਲਬ ਲੈਪਟੋਪ ਸੀਗਾ, ਲੈਪਟੋਪ ਲੈ ਗਏ ਜੀ।
ਆਓ ਇਸ ਵਿਸ਼ੇ ਦੀ ਹੋਰ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਆਪਾਂ ਇਸ ਵੀਡੀਓ ਨੂੰ ਅੱਗੇ ਦੇਖਦੇ ਹਾਂ ਅਤੇ ਪੂਰੀ ਜਾਣਕਾਰੀ ਪ੍ਰਾਪਤ ਕਰਦੇ ਹਾਂ।
6500 ਰੁਪਈਆ ਗੱਲੇ 'ਚ ਪਿਆ ਸੀਗਾ ਜੀ, ਗੱਲੇ 'ਚ ਲੈ ਗਏ। ਬਾਕੀ ਮੋਬਾਇਲ ਪਏ ਸੀਗੇ ਲੋਕਾਂ ਦੇ ਵੀ ਸੀ, ਆਪਦੇ ਵੀ ਸੀ ਪੁਰਾਣੇ ਜੀ, ਉਹ ਸੀ, ਹੋਰ ਸੀ ਮੋਬਾਇਲਾਂ ਦਾ ਸਮਾਨ ਜੀ, ਉਹ ਵੀ ਕਾਫੀ ਲੈ ਗਏ ਜੀ। ਅਤੇ ਵੀ ਉਸ ਤੋਂ ਬਾਅਦ ਹੁਣ ਅਸੀਂ ਆ ਕੇ ਦੇਖਿਆ ਵੀ ਹਜੇ ਹੋਰ ਵੀ ਨਹੀਂ ਪਤਾ ਕਿੰਨਾ ਸਮਾਨ ਲੈ ਗਏ ਹੋਣਗੇ, ਹਜੇ ਦੇਖੀ ਜਾਂਦੇ ਜੀ, ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਕੀ ਕੀ ਲੈ ਗਏ ਹੋਣ। ਅਤੇ ਵੀ ਬਹੁਤ ਮਾੜਾ ਹੋਇਆ ਜੀ ਇਹ ਕੰਮ ਨੂੰ ਬਸਤਾ ਵੀ ਐਂ ਵੀ ਪਹਿਲਾਂ ਸਾਡੇ 2-3 ਮਹੀਨੇ ਪਹਿਲਾਂ ਹੀ ਇਹ ਨਾਲ ਦੇ ਗੁਆਂਢੀਆਂ ਦੇ ਦੋ ਸਿਲੰਡਰ ਚੱਕ ਕੇ ਲੈ ਗਏ ਸੀਗੇ ਜਿੰਦੇ ਤੋੜ ਕੇ, ਉਹਨਾਂ ਦਾ ਵੀ ਕੋਈ ਪਤਾ ਨਹੀਂ ਲੱਗਾ ਜੀ ਹਜੇ। ਬਈ ਹੁਣ ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਜਲਦੀ ਤੋਂ ਜਲਦੀ ਪਤਾ ਲੱਗੇ ਵੀ ਕਿਹੜੇ ਜੀ ਇਹ ਕਿੱਥੇ ਮਤਲਬ ਕਿਹੜੇ ਬੰਦੇ ਸੀਗੇ, ਪਤਾ ਲੱਗੇ ਤਾਂ। ਹਾਂਜੀ, ਤਾਂ ਇਹੀ।
ਕੀ ਤੁਸੀਂ ਹੁਣ ਤੱਕ ਪੁਲਿਸ ਪ੍ਰਸ਼ਾਸਨ ਨੂੰ ਕੋਈ ਇਤਲਾਹ ਦਿੱਤੀ ਹੈ, ਗੱਲਬਾਤ?
ਹਾਂਜੀ ਵੀਰ ਜੀ, 100 ਨੰਬਰ 'ਤੇ ਕਾਲ ਕੀਤਾ ਜੀ, ਉਹ ਕਹਿੰਦੇ ਵੀ ਆਉਂਦੇ ਹਾਂ ਜੀ ਅਸੀਂ, ਪੁਲਿਸ ਪਾਰਟੀ ਵਾਲੇ। ਹਾਂਜੀ।
ਹਾਲੇ ਤੱਕ ਆਏ ਨਹੀਂ।
ਹਾਂਜੀ, ਆਏ ਨਹੀਂ ਜੀ, ਆ ਰਹੇ ਹੋਣਗੇ ਰਸਤੇ, ਫੋਨ ਆ ਗਿਆ ਜੀ ਸਾਨੂੰ ਜੀ, ਉਹ ਆ ਰਹੇ ਆ ਬੱਚੇ। ਅਤੇ ਇਹ ਸਰ ਲੈਪਟੋਪ ਸੀਗਾ ਜੀ, ਉਹਦੇ 'ਚ ਡਾਟਾ ਸੀਗਾ ਜੀ ਲੋਕਾਂ ਦਾ, ਸਾਡੇ ਆਧਾਰ ਕਾਰਡ, ਪੈਨ ਕਾਰਡ ਵਗੈਰਾ ਵਿੱਚ ਸੀਗੇ ਜੀ। ਅਤੇ ਉਹ ਸਾਰਾ ਮਤਲਬ ਲੈਪਟੋਪ 'ਚ ਬਹੁਤ ਜ਼ਰੂਰੀ ਸੀਗਾ ਜੀ। ਮੋਬਾਇਲਾਂ ਦੇ ਵਿੱਚ ਵੀ ਸਾਡੇ ਸਿੰਮ ਸੀਗੇ ਜੀ, ਸਿੰਮ ਵਗੈਰਾ ਉਹ ਜ਼ਰੂਰੀ ਸੀ, ਉਹ ਵੀ ਲੈ ਗਏ ਜੀ ਨਾਲ। ਹਾਂਜੀ।
ਕਾਹਦੀ ਦੁਕਾਨ ਸੀ ਇਹ, ਕੀ ਕਹਿਣਾ?
ਇਹ ਆਪਣੇ ਮੋਬਾਇਲਾਂ ਦੀ ਹੈ ਜੀ, ਔਨਲਾਈਨ ਦਾ ਕੰਮ, ਟਿਕਟਾਂ ਵਗੈਰਾ ਕਰਦੇ ਆ ਜੀ, BC point ਵੀ ਹੈ ਜੀ। ਇਹ CCTV ਨਾਲ ਦੀ ਦੁਕਾਨਾਂ 'ਤੇ ਲੱਗੇ ਹੈ ਜੀ, ਬਾਕੀ ਅਜੇ ਦੇਖਣਾ ਜੀ ਉਹਨਾਂ ਦਾ ਜੀ, ਪੁਲਿਸ ਵਗੈਰਾ ਆਉਣਗੇ ਜੀ, ਉਹ ਸਾਰੇ ਚੈੱਕ ਕਰਵਾਉਣਗੇ ਜੀ।
ਸੋ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਸਾਨੂੰ ਇਨਸਾਫ ਮਿਲੇ ਜੀ, ਚੋਰਾਂ ਦਾ ਪਤਾ ਲੱਗੇ ਜੀ ਵੀ ਕਿਹੜੇ ਸੀਗੇ ਜੀ, ਕਿਉਂਕਿ ਤਾਂ ਇਹ ਸਾਰੇ ਹੀ ਕਾਫੀ ਚੋਰੀਆਂ ਹੋ ਗਈਆਂ ਜੀ ਮੰਡੀ 'ਚ ਆਪਣੇ, ਪਤਾ ਨਹੀਂ ਲੱਗਦਾ ਜੀ ਚੋਰਾਂ ਦਾ ਜੀ, ਕਿਹੜੇ ਲੈ ਜਾਂਦੇ ਆ ਜੀ, ਪਤਾ ਨਹੀਂ, ਮੁੜ ਕੇ ਬਸ ਅਗਲਾ ਆਪਣਾ ਸਫ਼ਰ ਕਰ ਲੈਂਦਾ ਜੀ, ਚਲੇ ਗਏ ਚਲੋ।
ਅਗਰ ਆਪਾਂ ਕਈ ਗੱਲ ਕਰੀਏ, ਦੁਕਾਨ ਦੀ ਲੋਕੇਸ਼ਨ ਕਿੱਥੇ ਸਥਿਤ ਹੈ?
ਦੁਕਾਨ ਜੀ ਮਾਲਗੋਦਾਮ ਰੋਡ ਰੇਲਵੇ ਸਟੇਸ਼ਨ ਦੇ ਨੇੜੇ ਹੈ ਜੀ ਬਿਲਕੁਲ, ਅਤੇ ਇਲਾਹਾਬਾਦ ਬੈਂਕ ਦੇ ਸਾਹਮਣੇ ਹੈ ਜੀ, ਇੰਡੀਅਨ ਬੈਂਕ ਵੀ ਕਹਿੰਦੇ ਹੁਣ।
ਨਹੀਂ ਦੱਸਦਾ। ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ।
ਰਿਪੋਰਟ ਲਿਖ ਲਈ ਜੀ?
ਹਾਂ, ਪੁਲਿਸ ਵਾਲੇ ਆਉਣਗੇ ਇੱਥੇ।
ਕੈਮਰਾ ਦੇਖੀਏ ਆਪਾਂ ਜੀ।
ਕੈਮਰੇ ਪੁਲਿਸ ਵਾਲੇ ਆਉਣਗੇ ਦੇਖਣ, ਕਹਿੰਦੇ ਦੇਖਦੇ ਆ ਜੀ, ਕਮਰੇ ਚੈੱਕ ਕਰਦੇ ਆ।
ਉਹ ਸਾਹਮਣੇ ਵੀ ਲੱਗਿਆ ਹੋਇਆ ਹਵਾ 'ਚ।
ਹਾਂ, ਇਲਾਹਾਬਾਦ ਵੀ ਲੱਗਿਆ ਹੋਇਆ।
ਐਫਸੀਆਈ ਦਫ਼ਤਰ 'ਚ ਵੀ ਲੱਗਿਆ ਹੋਇਆ।
ਹਾਂ, ਉੱਥੇ ਵੀ ਲੱਗਿਆ ਹੋਇਆ।
ਭੈਣ ਦੋ ਦਿਨ ਦੋ ਚੋਰੀਆਂ ਹੋ ਗਈਆਂ ਭੈਣ, ਕੱਲ ਉੱਥੇ ਹੋ ਗਈ।
ਕਿਹੜੀ?
ਉਹਦੀ ਵੀ LCD ਲੈ ਗਈ ਦਿਨੇ।
ਦਿਨੇ?
ਦਿਨੇ।
ਬਹੁਤ ਬੁਰਾ ਹਾਲ ਹੈ।
LCD, ਦੋ ਸਿਲੰਡਰ, ਬਾਕੀ ਸਾਰੇ ਮੋਬਾਈਲ ਲੈ ਗਏ। ਤਿੰਨ ਚਾਰ ਮੋਬਾਈਲ ਲੈ ਗਏ ਭੈਣ ਚੋਦ।
ਉੱਥੋਂ ਵੀ ਖੰਡਾ ਖੰਡੂ ਨਾ, ਉਹ ਸਾਰੇ ਮੋਬਾਈਲ ਪੁਰਾਣੇ ਪੁਰਾਣੇ ਵੀ ਸਾਰੇ ਚੱਕ ਕੇ ਲੈ ਗਏ ਲੋਕਾਂ ਦੇ।
ਆਪਣੇ ਕੀ ਲੈ ਗਏ? ਫੋਨ ਲੈ ਗਏ।
ਮੋਬਾਈਲ ਸੀਗੇ, ਲੈਪਟਾਪ ਸੀ ਤੇ ਮੋਬਾਈਲ ਫੋਨ ਪੁਰਾਣੇ ਵੀ ਸੀਗੇ।
ਮੋਬਾਈਲ ਸੀਗੇ, ਲੈਪਟਾਪ ਲੈ ਗਏ ਆ। ਮਾੜਾ ਮੋਟਾ ਕੈਸ਼ ਵੀ ਸੀਗਾ ਕੋਈ।
ਕੈਸ਼ ਵੀ ਲੈ ਗਏ ਉੱਪਰੋਂ ਚੱਕ ਕੇ ਮੰਦਰ 'ਚ। ਮੰਦਰ 'ਚ ਸੀਗੇ 6-7,000 ਰੁਪਏ ਮੱਥੇ ਟੇਕਿਆ ਨੇ।
ਕੈਮਰੇ ਦਾ ਲੱਗਿਆ ਹੋਊਗਾ ਜੀ ਇੱਥੇ, ਪਤਾ ਲੱਗ ਜੂ।
ਕੈਮਰਾ ਇੱਧਰ ਲੱਗਿਆ ਹੋਇਆ।
ਸਾਰੇ ਲੈ ਗਏ ਉਹਨਾਂ ਦੇ।
ਕੈਮਰਾ ਅੰਦਰ ਆ ਠੇਕੇ ਵਾਲੇ ਦੇ ਕੈਮਰਾ ਲੱਗਿਆ ਪਿਆ ਇਹਨਾਂ ਦੇ ਪੱਲੇਦਾਰਾਂ ਦੇ ਬੰਦੇ ਆਏਂਗੇ ਸਾਫ ਫੋਟੋ ਆਊਗੀ, ਲਾਈਟਾਂ ਚੱਲਦੀਆਂ ਆਪ ਹੀ।
ਹਾਂ,
ਦਫ਼ਤਰ ਦੇ ਪਤਾ ਕਰ।
ਦੇਖਦੇ ਹਾਂ, ਕੋਈ ਨਹੀਂ। ਹਾਂ ਜੇ।